Hello ji, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਹਾਂਜੀ, ਸਵੇਰ ਦਾ ਟਾਈਮ ਹੋ ਗਿਆ, ਤਕਰੀਬਨ ਇੱਥੇ 5:30 ਹੋ ਗਏ ਤੇ ਦੇਖੋ ਮੌਸਮ ਅੱਜ ਕਿੰਨਾ ਸੋਹਣਾ ਠੰਡਾ ਠੰਡਾ ਮੌਸਮ ਹੋਇਆ ਪਿਆ। ਬਹੁਤ ਸਾਰੀ ਅੱਜ ਮੀਂਹ, ਯਾਨੀ ਕਿ ਬਾਰਿਸ਼ ਬਹੁਤ ਸਾਰੀ ਆਈ ਤੇ ਮੀਂਹ ਵੀ ਪਿਆ ਬਹੁਤ ਸਾਰਾ, ਹੈ ਨਾ। ਇਸ ਤੋਂ ਪਹਿਲਾਂ ਤਕਰੀਬਨ 2 ਵਜੇ 3 ਵਜੇ ਦੇ ਕਰੀਬ ਪੈਣ ਲੱਗ ਗਿਆ ਸੀ। ਤੇ ਹਾਂਜੀ, ਹੁਣ ਵੀ ਦੇਖੋ ਇੱਥੇ ਪੂਰੀ ਬੱਦਲਵਾਈ ਹੈ ਜਿਹੜੀ ਬਣੀ ਹੋਈ ਹੈਗੀ ਤੇ ਮੌਸਮ ਸੱਚੀ ਬਹੁਤ ਸੋਹਣਾ ਹੋ ਗਿਆ। ਇੰਨੀ ਗਰਮੀ ਤੋਂ ਜਾਣੀ ਰਾਹਤ ਮਿਲ ਗਈ। ਤੇ ਹਾਂਜੀ, ਇੱਧਰ ਮੇਰੀ ਰੱਖੀ ਸੀ ਚਾਹ ਬਣਨੀ ਗੁੱਡ ਮਾਰਨਿੰਗ ਦੀ। ਬੱਚਿਆਂ ਨੇ ਜਾਣਾ ਸੀ ਸਕੂਲ, ਆਪਾਂ ਉਹਨਾਂ ਨੂੰ ਰੈਡੀ ਕਰਾਂਗੇ। ਤੇ ਹਾਂਜੀ, ਇੱਥੇ ਮੇਰਾ ਨਾ ਹੋ ਗਿਆ ਸੀ ਟਰਾਈਪੋਡ ਖਰਾਬ, ਹੈ ਨਾ। ਮੈਂ ਇਹਨਾਂ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਮੈਨੂੰ ਰਿਪੇਅਰ ਕਰਕੇ ਦੇਵੋ। ਤੇ ਇੱਥੇ ਉਹ ਲੱਗੇ ਹੋਏ ਸੀ, ਪਹਿਲਾਂ ਲੈ ਕੇ ਆਂਦੀ ਮੈਂ ਟੇਪ, ਮੈਂ ਕਿਹਾ ਕਿਤੇ ਟੇਪ ਵਗੈਰਾ ਨਾਲ ਸਹੀ ਹੋ ਜੂ, ਬਟ ਉਹਨਾਂ ਨੇ ਇੱਦਾਂ ਹੀ ਕਰਤਾ, ਪਤਾ ਨਹੀਂ ਕਿਵੇਂ ਕੀਤਾ, ਹੈ ਨਾ। ਕਹਿੰਦੇ ਹੁੰਦੇ ਆ ਨਾ, ਮਿਸਤਰੀਆਂ ਤੋਂ ਕੋਈ ਕੰਮ ਲੁਕਿਆ ਨਹੀਂ ਹੁੰਦਾ, ਉਹੀ ਗੱਲ ਹੋਈ ਇੱਥੇ ਮੇਰੇ ਨਾਲ। ਤੇ ਹਾਂਜੀ, ਇੱਥੇ ਆ ਗਈ ਸੀ ਮੈਂ ਅੰਦਰਲੀ ਸਾਈਡ। ਬੱਚੇ ਆਪਣੇ ਚਲੇ ਗਏ ਸੀ ਸਕੂਲ, ਇਹਨਾਂ ਦੇ ਪਾਪਾ ਨਹੀਂ ਗਏ ਸੀ ਕਿਉਂਕਿ ਨਾ ਅਚਾਨਕ ਮੀਂਹ ਬਹੁਤ ਜ਼ਿਆਦਾ ਆ ਗਿਆ ਤੇ ਉਹ ਜਾਂਦੇ ਨੇ ਮੋਟਰਸਾਈਕਲ 'ਤੇ। ਫਿਰ ਤੁਹਾਨੂੰ ਪਤਾ ਰਾਹ 'ਚ ਮੀਂਹ ਵਗੈਰਾ ਆ ਜੇ ਨਾ, ਫਿਰ ਮੋਟਰਸਾਈਕਲ 'ਤੇ ਜਾਣੀ ਔਖਾ ਹੋ ਜਾਂਦਾ। ਤੇ ਕੁਛ ਫਿਰ ਸ਼ੋਪ ਵੀ ਕਹਿੰਦੇ ਖੋਲ੍ਹਣ ਦਾ ਨਾ ਮੀਂਹ 'ਚ, ਕਹਿੰਦੇ ਮਾੜਾ ਜਿਹਾ ਵੀ ਸਹੀ ਹੋ ਜਾਣ ਦਿਓ ਮੌਸਮ ਵੀ, ਫੇਰ ਹੀ ਚਲੋ ਮੈਂ ਜਾਂਦਾ। ਤੇ ਉਹ ਬਹਿ ਗਏ ਸੀ ਆਪਣਾ ਬਾਹਰ ਬੈਠੇ ਸੀ ਬਰਾਂਡੇ ਦੇ ਵਿੱਚ, ਮੈਂ ਆ ਗਈ ਸੀ ਇੱਥੇ ਰੂਮ ਦੇ ਵਿੱਚ। ਮੈਂ ਕਿਹਾ ਚਲੋ ਆਪਣੀ ਬੈੱਡ ਸ਼ੀਟ ਵਗੈਰਾ ਮੈਂ ਇੱਥੇ ਚੇਂਜ ਕਰਤੀਆਂ ਸੀ। ਬੈੱਡ ਸ਼ੀਟ ਦੋਨੋਂ ਚੇਂਜ ਕਰਨ ਤੋਂ ਬਾਅਦ ਜੀ ਇੱਥੇ ਮੈਂ ਲੱਗੀ ਸੀ ਆਪਣੇ ਕਵਰ, ਹੈ ਨਾ, ਸਿਰਹਾਣਿਆਂ ਦੀ ਚੇਂਜ ਕਰਨ। ਤੇ ਜਿਹੜੇ ਇਹਦੇ ਅੰਦਰਲੇ ਕਵਰ ਹੁੰਦੇ, ਮੈਂ ਜਿਵੇਂ ਪੁਰਾਣੀ ਬੈੱਡ ਸ਼ੀਟ ਹੁੰਦੀ ਉਹਨਾਂ ਦੇ ਕਵਰ ਹੁੰਦੇ ਨੇ ਨਾ, ਮੈਂ ਉਹ ਸਿੱਟਦੀ ਨਹੀਂ, ਮੈਂ ਇੱਦਾਂ ਹੀ, ਹੈ ਨਾ, ਉਹਨਾਂ ਦੇ ਅੰਦਰ ਚੜ੍ਹਾ ਕੇ ਰੱਖਦੀ ਹਾਂ ਵੀ ਜਦੋਂ ਆਪਣੇ ਧੋਣ ਵਾਲੇ ਹੁੰਦੇ ਆ, ਆਪਾਂ ਉੱਤੋਂ ਉੱਤੋਂ ਜਿਹੜੇ ਕਵਰ ਨੇ ਧੋ ਦਿੰਦੇ ਹੁੰਦੇ ਆ ਨਾ। ਬਹੁਤ ਸੋਹਣਾ ਮੈਂ ਇਹਨਾਂ ਦਾ ਯੂਜ਼ ਕਰਦੀ ਹਾਂ। ਮੈਂ ਕਦੇ ਵੀ ਇਹ ਵਾਲੇ ਕਵਰ ਨੇ ਕਦੇ ਸਿੱਟੇ ਨਹੀਂ। ਜਿਵੇਂ ਕਿ ਬੈੱਡ ਸ਼ੀਟ ਤਾਂ ਆਪਣੇ ਖਰਾਬ ਹੋ ਜਾਂਦੀ ਆ ਜਾਂ ਫਿਰ ਕੋਟਨ ਦੀਆਂ ਹੁੰਦੀਆਂ ਨੇ, ਉਹ ਪਾੜ ਜਾਂਦੀਆਂ ਨੇ, ਹੈ ਨਾ। ਪਰ ਜਿਹੜੇ ਪਿੱਲੋ ਕਵਰ ਹੁੰਦੇ ਆ, ਉਹ ਬਹੁਤ ਜਾਣੀ ਵਧੀਆ ਰਹਿੰਦੇ ਨੇਗੇ ਤੇ ਉਹਨਾਂ ਦਾ ਮੈਂ ਯੂਜ਼ ਇੱਦਾਂ ਕਰਦੀ ਹਾਂ, ਮੈਂ ਕਦੇ ਵੀ ਉਹਨਾਂ ਨੂੰ ਸਿੱਟਿਆ ਨਹੀਂ ਹੈਗਾ। ਜਾਂ ਫਿਰ ਜਦੋਂ ਹੁਣ ਆਪਣੇ ਮੌਸਮ ਚਲੇ ਗਿਆ, ਜਿਵੇਂ ਸਰਦੀ ਦਾ ਚਲੇ ਗਿਆ, ਗਰਮੀ ਦਾ ਚਲੇ ਗਿਆ, ਫਿਰ ਇਹਨਾਂ ਪਿੱਲੋ ਕਵਰ ਦੇ ਵਿੱਚ ਮੈਂ ਜਿਹੜੇ ਬੈੱਡ ਸ਼ੀਟ ਹੁੰਦੀਆਂ ਨੇ ਨਾ, ਮੈਂ ਉਹ ਵਿੱਚੇ ਪਾ ਕੇ ਰੱਖ ਦੇਣੀ ਉਹਨਾਂ ਨੇ ਬੈੱਡ ਦੇ ਵਿੱਚ ਸਾਂਭ ਕੇ, ਵੀ ਇੱਧਰ ਉੱਧਰ ਨਹੀਂ ਡਿੱਗਦੀਆਂ, ਹੈ ਨਾ। ਤੇ ਜਾਂ ਫਿਰ ਜਿਵੇਂ ਆਪਣੇ ਐਕਸਟਰਾ ਹੁੰਦੇ ਆ ਪਿੱਲੋ ਕਵਰ ਹੁੰਦੇ ਆ, ਉਹ ਮੈਂ ਇਹਨਾਂ ਦੇ ਵਿੱਚ ਪਾ ਕੇ ਰੱਖ ਦਿੰਦੀ ਹਾਂ ਵੀ ਇਕੱਠੇ ਕਰਕੇ ਨਾ, ਪਿੱਲੋ ਕਵਰ ਦੇ ਵਿੱਚ ਤੈਹਾਂ ਲਗਾ ਕੇ ਉਹਨਾਂ ਦੇ ਵਿੱਚ ਪਾ ਕੇ ਇੱਦਾਂ ਰੱਖ ਦਿੰਦੀ ਹਾਂ। ਤੇ ਹਾਂਜੀ, ਇੱਥੇ ਬੈੱਡ ਸ਼ੀਟ ਦੇਖੋ ਆਪਣੀ ਦੋਨੇ ਹੋ ਗਈਆਂ ਕਲੀਨ ਤੇ ਮੇਰਾ ਝਾੜੂ ਰਹਿੰਦਾ ਸੀ ਇੱਥੇ ਲਗਾਉਣ ਵਾਲਾ। ਤੇ ਉਸ ਤੋਂ ਪਹਿਲਾਂ ਮੈਂ ਕਿਹਾ ਚਲੋ ਆਪਾਂ ਜਿਹੜੀ ਚੱਕ ਧਰ ਆਪਾਂ ਉਹ ਕਰ ਦਈਏ। ਬਹੁਤ ਸਾਰਾ ਜਦੋਂ ਬੱਚੇ ਸਕੂਲ ਜਾਂਦੇ ਨੇ, ਇੰਨੇ ਸਾਰੀਆਂ ਚੀਜ਼ਾਂ ਦੇਖੋ ਇੱਧਰ ਉੱਧਰ ਪਈਆਂ ਹੁੰਦੀਆਂ ਨੇ, ਕਿਉਂਕਿ ਉਦੋਂ ਹਫੜਾ ਦਫੜੀ ਹੁੰਦੀ ਵੀ, ਹੈ ਨਾ, ਵੀ ਇਹਦੀ ਚੀਜ਼ ਕਿੱਥੇ, ਉਹਦੀ ਚੀਜ਼ ਕਿੱਥੇ। ਫਿਰ ਵੀ ਜਿੰਨਾ ਮਰਜ਼ੀ ਬੱਚੇ ਆ ਨਾ ਚੱਕ ਕੇ ਰੱਖ ਲੈਣ, ਫਿਰ ਵੀ ਛੋਟੀਆਂ ਨੇ, ਖਾਸ ਕਰ ਆਪਣੀ ਨੂਰ ਤੇ ਜੱਸ, ਉਹਨਾਂ ਦੀ ਤਿਆਰੀ ਕਰਨੀ ਬਹੁਤ ਵੱਡੀ ਗੱਲ ਆ।
ਜੀ ਬੱਚੇ ਚਲੇ ਗਏ ਨੇ ਸਕੂਲ, ਤਕਰੀਬਨ ਟਾਈਮ ਹੋ ਗਿਆ 8 ਵੱਜ ਗਏ ਨੇਗੇ ਤੇ ਕੰਮ ਮੇਰਾ ਤੱਕ ਧਰ ਸਾਰੀ ਹੋ ਗਈ, ਇਕੱਲੀ ਰੋਟੀ ਰਹਿ ਗਈ ਬਣਾਉਣ ਵਾਲੀ ਪਾਪਾ ਜੀਆਂ ਦੀ। ਤੇ ਇੱਧਰ ਦੇਖੋ ਮੀਂਹ ਦੁਬਾਰੀ ਫੇਰ ਆ ਗਿਆ, ਕਿੰਨਾ ਸੋਹਣਾ ਮੌਸਮ ਹੋ ਗਿਆ ਨਾ। ਮੈਂ ਆਹ ਫਰਸ਼ ਆ ਜਿਹੜਾ ਸਾਰਾ ਫੇਰਾ ਧੋ ਕੇ ਆਈ ਹਾਂ। ਮੈਂ ਕਿਹਾ ਮੀਂਹ ਪੈਂਦੇ ਪੈਂਦੇ ਤੇ ਆਪਾਂ ਝਾੜੂ ਮਾਰ ਕੇ ਧੋ ਦਿੰਦੇ ਹਾਂ, ਸਾਰਾ ਮਿੱਟੀ ਮੁੱਟੀ ਜਿਹੀ ਨਿਕਲ ਜੂ, ਕਿਉਂਕਿ ਉੱਧਰਲੀ ਸਾਈਡ ਨਾਲ ਬੜਾ ਬੁਰਾ ਹਾਲ ਹੋਇਆ ਪਿਆ ਸੀ। ਇੱਕ ਵਾਰੀ ਧੋਤਾ ਬਸ, ਜਦੋਂ ਉਹ ਚੱਕਿਆ ਗਿਆ ਫਿਰ ਸਾਰਾ ਉੱਧਰੋਂ ਸਾਫ਼ ਹੋ ਜੂ, ਫਿਰ ਆਪਣੀ ਮਿੱਟੀ ਨਹੀਂ ਆਉਣੀ ਹੈਗੀ। ਤੇ ਆਹ ਦੇਖੋ ਕਿੰਨਾ ਸੋਹਣਾ ਹੋ ਗਿਆ ਮੌਸਮ, ਹੈ ਨਾ, ਠੰਡਾ ਠੰਡਾ। ਰਾਤ ਵੀ ਲਗਾਤਾਰ 2 ਘੰਟਿਆਂ ਵਾਂਗੂ ਮੀਂਹ ਪਿਆ ਗਾ।
ਤੇ ਹੁਣ ਬੱਚੇ ਚਲੇ ਗਏ ਸਕੂਲ। ਪਹਿਲਾਂ ਇੱਦਾਂ ਸੀ ਕਿਤੇ ਬੱਚਿਆਂ ਦੀ ਛੁੱਟੀ ਨਾ ਵੱਜ ਜੇ, ਤੇ ਉਹ ਵੀ ਤਿਆਰ ਸੀਗੇ। ਮੀਂਹ ਆਉਣ ਵਾਲਾ, ਬੱਦਲ ਪੂਰਾ ਹੋਇਆ ਪਿਆ ਸੀਗਾ ਜਿਸ ਟਾਈਮ ਬੱਚੇ ਗਏ ਨੇ ਸਕੂਲ, ਤੇ ਪਰ ਚਲੇ ਗਏ ਬੱਚੇ। ਮੈਂ ਵੀ ਸਾਰੀ ਭਿੱਜ ਗਈ ਤੇ ਮੈਂ ਬਾਹਰ ਧੋਣ ਲੱਗ ਗਈ। ਤੇ ਬਸ ਹੁਣ ਆਪਾਂ ਰੋਟੀ ਪਕਾ ਕੇ ਦਿੰਦੇ ਹਾਂ ਭਾਪੇ ਨੂੰ। ਸਾਹਿਬ ਜੀ ਵੀ ਆਪਣਾ ਅੰਦਰ ਬੈਠੇ ਨੇ ਹਲੇ, ਆਪਾਂ ਫੋਨ ਦੇਖ ਰਹੇ ਨੇ, ਕਿਉਂਕਿ ਮੀਂਹ ਪੈਂਦੇ 'ਚ ਉਹ ਵੀ ਨਹੀਂ ਗਏ। ਮੋਟਰਸਾਈਕਲ ਵੀ ਦੇਖੋ ਉਹਨਾਂ ਨੇ ਆਪਣਾ ਬਾਹਰ ਹੀ ਖੜਾ ਰੱਖਿਆ, ਕਹਿੰਦੇ ਨਾਲੇ ਧੋਤਾ ਜਾਊਗਾ। ਤੇ ਚਲੋ ਵੀ ਤੁਸੀਂ ਵੀ ਕਰੋ ਮੀਂਹ ਇੰਜੋਏ, ਬਹੁਤ ਵਧੀਆ ਹੋ ਗਿਆ ਮੌਸਮ। ਕਿੱਥੇ ਕਿੱਥੇ ਪਿਆ ਮੀਂਹ ਜ਼ਰੂਰ ਦੱਸਿਓ ਸਾਰੇ ਜਾਣੇ ਕਮੈਂਟ ਕਰਕੇ ਵੀ ਕਿਹੜੀ ਕਿਹੜੀ ਜਗ੍ਹਾ 'ਤੇ ਮੀਂਹ ਆਇਆ। ਤੇ ਬੱਚਿਆਂ ਦਾ ਹੀ ਸੀਗਾ ਮੈਨੂੰ ਵੀ ਇਹਨਾਂ ਦੀ ਛੁੱਟੀ ਵੱਜੂਗੀ, ਪਰ ਮੀਂਹ 'ਚ ਔਖਾ ਵੀ ਹੋ ਜਾਂਦਾ ਨਾ ਸਕੂਲ 'ਚ। ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਚਲੇ ਗਏ, ਬਾਕੀ ਦੇਖਦੇ ਹਾਂ ਦੁਪਹਿਰੇ ਆਉਂਦਿਆਂ ਤੱਕ। ਤੇ ਅੱਧਾ ਸੌਣ ਲੱਗ ਗਿਆ ਹੁਣ, ਦੇਖੋ ਹੁਣ ਮੀਂਹ ਪਾਇਆ, ਤਕਰੀਬਨ ਮੈਨੂੰ ਲੱਗਦਾ 17 18 ਸੌਣ ਹੋ ਗਿਆ ਹੁਣ। ਤੇ ਚਲੋ ਜੀ ਆਪਾਂ ਰੋਟੀ ਪਾਣੀ ਪਕਾ ਦਈਏ। ਪਹਿਲਾਂ ਤੁਹਾਨੂੰ ਮੌਸਮ ਦੀ ਅਪਡੇਟ ਦੇ ਦੀ ਵੀ ਦੇਖੋ ਕਿੰਨਾ ਸੋਹਣਾ ਮੌਸਮ ਹੋਇਆ ਪਿਆ, ਮੀਂਹ ਠੰਡਾ ਠੰਡਾ ਮੌਸਮ ਆ ਜਿਹੜਾ ਹੋਇਆ ਪਿਆ।
ਹਾਂਜੀ, ਇੱਥੇ ਮੈਂ ਆ ਗਈ ਸੀ ਕਿਚਨ ਦੇ ਵਿੱਚ। ਕੰਮ ਸਾਰੇ ਮੇਰੇ ਆਲਮੋਸਟ ਬਾਹਰਲੇ ਹੋ ਗਏ ਸੀ, ਬਸ ਮੇਰੀ ਇਕੱਲੀ ਰੋਟੀ ਰਹਿੰਦੀ ਸੀ। ਮੈਂ ਲੱਗੀ ਸੀ ਰੋਟੀ ਪਾਉਣ, ਪਾਪਾ ਜੀ ਨੇ ਖਾਣੀ ਸੀ ਜਾਂ ਫਿਰ ਮੈਂ ਰਹਿੰਦੀ ਸੀ, ਸਾਹਿਬ ਜੀ ਨੇ ਖਾ ਲਈ ਸੀ ਆਪਣੀ ਰੋਟੀ। ਅਤੇ ਇੱਧਰ ਦੇਖੋ ਮੇਰਾ ਗੈਸ ਨਾ ਥੋੜ੍ਹਾ ਜਿਹਾ ਖਰਾਬ ਹੋ ਰਿਹਾ, ਵੈਸੇ ਨਹੀਂ ਯਾਨੀ ਲਾਟ ਵਗੈਰਾ ਤਾਂ ਕੱਢਦਾ, ਪਰ ਨਾ ਕਾਲਸ ਵਗੈਰਾ ਨਹੀਂ ਇਹ 'ਚ ਇੰਨੀ ਹੈਗੀ। ਅਤੇ ਨਾ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ, ਰਿਪੇਅਰ ਕਰਵਾਇਆ ਸੀ, ਬਟ ਉਹ ਤਾਂ ਫਿਰ ਹੋ ਗਿਆ। ਦੇਖਦੇ ਹਾਂ ਹੁਣ ਇਹਦਾ ਕੀ ਬਣਦਾ। ਅਤੇ ਇੱਧਰ ਲਓ ਜੀ, ਪਾਪਾ ਜੀ ਲੱਗ ਗਏ ਆਪਣੀ ਰੋਟੀ ਖਾਣ ਅਤੇ ਮੇਰਾ ਪਿਆ ਸੀ ਮੰਜਾ, ਕਿਉਂਕਿ ਮੈਂ ਬਾਹਰ ਥੋੜ੍ਹਾ ਜਿਹਾ ਟਾਈਮ ਮੰਜੇ 'ਤੇ ਬਹਿ ਕੇ ਆਪਣਾ ਫੋਨ ਦੇਖਿਆ ਨਾ, ਥੋੜ੍ਹਾ ਜਿਹਾ ਟਾਈਮ ਮੌਸਮ ਨੂੰ ਆਪਾਂ ਨੇ ਵੀ ਇੰਜੋਏ ਕੀਤਾ। ਅਤੇ ਚਲੋ ਜੀ ਆਪਾਂ ਇੱਥੇ ਪਕਾ ਲਾਂਗੇ ਆਪਣੀ ਰੋਟੀ, ਆਪਣਾ ਸਵੇਰ ਦਾ ਕੰਮ ਆ ਜਿਹੜਾ ਹੋ ਜਾਊਗਾ ਫਿਨਿਸ਼। ਮੇਨ ਕੰਮ ਇਹੀ ਹੁੰਦੇ ਆਪਣੇ ਝਾੜੂ ਵਗੈਰਾ। ਅਤੇ ਅੱਜ ਮੀਂਹ ਦਾ ਕਰਕੇ ਕੋਈ ਖਾਸ ਇੰਨਾ ਕੰਮ ਹੈ ਨਹੀਂ ਸੀ, ਕਿਉਂਕਿ ਬਾਹਰਲੇ ਕੰਮ ਜ਼ਿਆਦਾ ਹੁੰਦੇ, ਜਿਵੇਂ ਕਿ ਕੱਪੜੇ ਵਗੈਰਾ ਧੋਣ ਦੇ ਅੱਜ ਉਹ ਕੰਮ ਨਹੀਂ ਹੈਗੇ ਸੀਗੇ ਮੇਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਕੱਟੇ ਜੇ ਅੱਜ ਘੱਗਰਾ ਜੱਸ ਦਾ ਬਣਾਉਣ ਲੱਗੇ ਆਂਗੇ, ਤੇ ਮੈਂ ਮਸ਼ੀਨ ਕੱਢ ਲਈ ਆਪਣੀ ਬਾਹਰ, ਤੇ ਬਸ ਹੁਣ ਆਪਾਂ ਲੱਗਦੇ ਹਾਂ ਸਿਲਾਈ ਕਰਨ। ਤੇ ਲੈਸ ਹਲੇ ਆਈ ਨਹੀਂ, ਜਦੋਂ ਲੈਸ ਆ ਗਈ ਮੈਂ ਤੁਹਾਨੂੰ ਲੈਸ ਵੀ ਦਿਖਾਉਂਗੀ। ਤੇ ਦਾਲ ਪਾਣੀ ਦਾ ਆਪਾਂ ਨੇ ਕਰ ਲਿਆ, ਰੋਟੀ ਰਹਿ ਗਈ ਆਪਣੀ ਇਕੱਲੀ ਬਣਾਉਣ ਵਾਲੀ, ਸਬਜ਼ੀ ਆਪਾਂ ਨੇ ਬਣਾ ਹੇਠਾਂ ਰੱਖ ਦੇ ਉਧਰਲੀ ਸਾਈਡ। ਅੱਜ ਮੇਰੇ ਤੋਂ ਸੂਟ ਤੇ ਵੀ ਨਹੀਂ ਲੱਗਿਆ ਗਿਆ, ਉਧਰ ਕਸਟਮਰ ਆ ਗਏ ਬਸ ਉਹਦਾ ਕਰਕੇ। ਜੱਸ ਦਾ ਜਿਹੜਾ ਮੈਂ ਘੱਗਰਾ ਬਣਾਉਣ ਲੱਗੀ ਆਂਗੀ ਉਹ ਹੈਗਾ ਆਹ ਵਾਲਾ ਲੱਗੀ ਆ। ਇਹ ਮੈਂ ਲਿਆਗਾ 0.75 3 ਮੀਟਰ ਦਾ ਘੱਗਰਾ ਬਣਾਉਂਗੀ। ਜ਼ਿਆਦਾ ਆਪਾਂ ਖੁੱਲ੍ਹਾ ਨਹੀਂ ਬਣਾਉਂਦੇ ਹੈਗੇ, ਫਿਰ ਬਾਹਲਾ ਖੁੱਲ੍ਹਾ ਇਹ ਤੋਂ ਸਾਂਭਿਆ ਨਹੀਂ ਜਾਣਾ, ਜਿਹੜਾ ਬਾਹਲਾ ਵੱਡਾ ਫੇਰ ਉਹ। ਤੇ ਆਹ ਆਪਾਂ ਨੇ ਕੱਟ ਲਈ ਬੈਲਟ। ਬੈਲਟ ਹਾਲੇ ਮੈਂ ਥੋੜ੍ਹੀ ਜਿਹੀ ਛੋਟੀ ਕਰੂੰਗੀ ਕਿਉਂਕਿ ਬਹੁਤ ਜ਼ਿਆਦਾ ਵੱਡੀ ਹੈ ਇਹ। ਘੱਗਰਾ ਕੱਟਣਾ ਸਿਉਣਾ ਕੋਈ ਔਖਾ ਨਹੀਂ, ਬਸ ਸਿੱਧਾ ਹੀ ਕੱਟਣਾ, ਇਹਦੀ ਕੋਈ ਖਾਸ ਕਟਾਈ ਨਹੀਂ ਹੁੰਦੀ ਹੈਗੀ, ਬਸ ਸਿਰਫ ਆਪਣੇ ਵਾਲਾਂ ਦਾ ਧਿਆਨ ਰੱਖਣਾ ਹੁੰਦਾ ਆਪਾਂ ਨੇ।
ਥੋੜ੍ਹਾ ਜਿਹਾ ਕਾਣ ਸੀਗਾ ਜੀ, ਆਪਾਂ ਬੈਲਟ ਵਿੱਚ ਥੋੜ੍ਹਾ ਜਿਹਾ ਕਾਣ ਆ ਜਿਹੜਾ ਆਪਾਂ ਕੱਢ ਲਾਂਗੇ। ਹਾਂ, ਆਹ ਦੇਖੋ, ਆਹ ਵਾਲੀ ਲੈਸ ਮੰਗਾਈ ਆ ਮੈਂ, ਜਿਹੜੀ ਆਹ ਹੈਗੀ ਆ ਘੱਟ ਚੌੜੀ, ਇਹ ਤਾਂ ਆਪਾਂ ਲਾਵਾਂਗੇ ਸ਼ਰਟ ਦੇ ਉੱਪਰ, ਤੇ ਜਿਹੜੀ ਹੈਗੀ ਆ ਆਹ ਵਾਲੀ ਤੇ ਇਹ ਆਪਾਂ ਲਾਵਾਂਗੇ ਘੱਗਰੇ ਤੇ। ਦੇਖੋ ਕਿਵੇਂ ਦੀ ਲੱਗਣੀ ਆ, ਸੋਹਣੀ ਲੱਗੂ ਨਾ ਲੱਗੀ ਹੋਈ, ਦੇਖੋ।
ਹਾਂਜੀ, ਇੱਥੇ ਮੈਂ ਸਿਉਂ ਰਹੀ ਸੀ ਘੱਗਰਾ। ਘੱਗਰਾ ਆਪਣਾ ਸਾਰਾ ਬਣ ਗਿਆ ਸੀ, ਇਕੱਲੀ ਲੈਸ ਰਹਿੰਦੀ ਸੀ ਲਗਾਉਣ ਵਾਲੀ। ਇੱਥੇ ਕੀ ਹੋਇਆ ਨਾ, ਇਹਨਾਂ ਦੇ ਪਾਪਾ ਆਏ ਸ਼ੋਪ ਤੋਂ ਅਤੇ ਆ ਕੇ ਕਹਿੰਦੇ ਨਾ ਮੇਰਾ ਤਾਂ ਜਾਣੀ ਫੋਨ ਡਿੱਗ ਪਿਆ। ਹੁਣ ਗਏ ਸੀ ਬਾਜ਼ਾਰ ਥੋੜ੍ਹਾ ਜਿਹਾ ਸਮਾਨ ਲੈਣ ਹੈ ਨਾ, ਜਦੋਂ ਘਰੇ ਆਏ ਅਤੇ ਭਾਈ ਦੁਬਾਰੇ ਫੇਰ ਉਹ ਦੁਕਾਨ 'ਤੇ ਮੁੜੇ ਅਤੇ ਬਟ ਜਿਹੜਾ ਫੋਨ ਸੀ ਨਾ ਕਿਸੇ ਗੱਡੀ ਦੇ ਵਿੱਚ ਡਿੱਗਿਆ ਪਿਆ ਸੀ। ਉਹਨਾਂ ਨੇ ਸਾਰੀ ਦੁਕਾਨ ਵਗੈਰਾ ਫਰੋਲ ਲਈ, ਜਦੋਂ ਕਿ ਗੱਡੀ ਦੇ ਵਿੱਚ ਦੇਖਣ ਲੱਗੇ ਨਾ ਵਿੱਚ ਡਿੱਗਿਆ ਪਿਆ, ਉਹਨਾਂ ਦਾ ਚੇਤਾ ਭੁੱਲ ਗਿਆ। ਅਤੇ ਜਦੋਂ ਉਹ ਕਹਿੰਦੇ ਮੈਂ ਬਾਜ਼ਾਰ ਗਿਆ ਵੀ ਮੇਰੇ ਇੱਦਾਂ ਵੀ ਨਹੀਂ ਯਾਦ ਮੇਰੇ ਕੋਲ ਫੋਨ ਹੈਗਾ ਸੀ ਜਾਂ ਨਹੀਂ ਹੈਗਾ ਸੀ, ਬਟ ਮਿਲ ਗਿਆ। ਸੱਚੀ ਨੁਕਸਾਨ ਹੋਣ ਤੋਂ ਬਹੁਤ ਬਹੁਤ ਬਚ ਗਏ। ਇੱਕ ਵਾਰ ਤਾਂ ਅਸੀਂ ਸਾਰੇ ਡਰ ਹੀ ਗਏ ਸੀ ਵੀ ਸੱਚੀ ਹੁਣ ਕੀ ਬਣੂ। ਕਹਿੰਦੇ ਹੁੰਦੇ ਆ ਨਾ, ਚਾਹੇ ਚੀਜ਼ ਨਵੀਂ ਆ ਚਾਹੇ ਪੁਰਾਣੀ ਆ, ਪਰ ਉਹਦਾ ਮੁੱਲ, ਉਹਦੀ ਕੀਮਤ ਸਿਰਫ ਉਹੀ ਸਮਝ ਸਕਦਾ ਜਿਹਨੇ ਮਿਹਨਤ ਕਰਕੇ ਚੀਜ਼ ਲਈ ਹੁੰਦੀ ਆ।
ਜੀ ਆਪਾਂ ਬਣਾਉਣ ਲੱਗਿਆਂਗੇ ਬੇਸਣ ਦੇ ਪੂੜੇ ਸਪੈਸ਼ਲ।
ਪਰ ਮਿਲ ਗਿਆ, ਬਹੁਤ ਵੱਡੀ ਗੱਲ ਇਹੀ ਆ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਏ ਨੇ, ਉਹਨਾਂ 'ਚ ਆਪਾਂ ਸਿਰਫ ਵੈਜੀਟੇਬਲ ਪਾਈਆਂ ਸੀਗੀਆਂ, ਤੇ ਇਹ 'ਚ ਆਪਾਂ ਪਾ ਰਹੇ ਹਾਂ, ਜਿਵੇਂ ਕਿ ਇਹ ਮੈਂ ਲੈ ਲਿਆ ਬੇਸਣ, ਤੇ ਨਾਲ ਮੈਂ ਇਹ ਲਿਆ ਵਾ ਪਿਆਜ਼ ਹੋ ਗਿਆ, ਆਪਣਾ ਧਨੀਆ ਹੋ ਗਿਆ, ਹਰੀਆਂ ਮਿਰਚਾਂ ਹੋ ਗਈਆਂ, ਤੇ ਇਹ ਮੈਂ ਲਿਆ ਸਾਬਤ ਧਨੀਆ। ਥੋੜ੍ਹਾ ਜਿਹਾ ਆਪਾਂ ਇਹਨੂੰ ਨਾ ਹੱਥਾਂ ਦੇ ਨਾਲ ਮੈਸ਼ ਕਰ ਲਿਆ, ਇਹਨਾਂ ਨੂੰ ਆਪਾਂ ਨੇ ਚੌਪ ਕਰ ਲਿਆ। ਤੇ ਇਸ ਤੋਂ ਬਾਅਦ ਇਹ ਮੈਂ ਲਿਆ ਗਾ ਪਨੀਰ। ਪਨੀਰ ਤੁਸੀਂ ਆਪਦੇ ਅਕੋਰਡਿੰਗ ਲੈ ਲਓ, ਤੁਸੀਂ ਕਿੰਨਾ ਕੁ ਤੁਸੀਂ ਬਣਾਉਣਾ ਉਸ ਅਕੋਰਡਿੰਗ ਤੁਸੀਂ ਲੈ ਸਕਦੇ ਹੋਗੇ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ, ਬਹੁਤ ਟੇਸਟੀ ਬਣਦੇ ਆ ਪਨੀਰ ਵਾਲੇ ਬੇਸਣ ਦੇ ਪੂੜੇ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿਵੇਂ ਬਣਾਉਣੇ ਆ। ਪਹਿਲਾਂ ਆਪਾਂ ਜਿਹੜਾ ਸਾਰਾ ਸਮਾਨ ਇਹਦੇ ਵਿੱਚ ਆਪਾਂ ਨੇ ਮਿਕਸ ਕਰ ਦੇਣਾ ਵਾ। ਮਸਾਲੇ ਵਗੈਰਾ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ, ਜੇਕਰ ਤੁਹਾਡੇ ਕੋਲ ਵੈਜੀਟੇਬਲ ਵੀ ਹੈਗੀਆਂ ਨੇ ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋਗੇ, ਬਹੁਤ ਜ਼ਿਆਦਾ ਵਧੀਆ ਬਣਦੇ ਉਹ ਵੀ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ ਆਪਣੇ ਟੇਸਟ ਅਕੋਰਡਿੰਗ, ਜਿਵੇਂ ਕਿ ਆਪਾਂ ਪਾ ਲਿਆ ਨਮਕ। ਤੁਸੀਂ ਜਿੱਦਾਂ ਦਾ ਤਿੱਖਾ ਵਗੈਰਾ ਖਾਂਦੇ ਹੋ ਤੁਸੀਂ ਉੱਦਾਂ ਇਹਦੇ ਵਿੱਚ ਪਾ ਸਕਦੇ ਹੋਗੇ। ਆਮਚੂਰ ਪਾਊਡਰ ਵਗੈਰਾ ਉਹ ਵੀ ਇਹਦੇ ਵਿੱਚ ਪਾਇਆ ਵਧੀਆ ਲੱਗੂ। ਇਹ ਆਪਾਂ ਨੇ ਲਿਆ ਥੋੜ੍ਹਾ ਜਿਹਾ ਗਰਮ ਮਸਾਲਾ, ਤੇ ਨਾਲ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਰੈੱਡ ਮਿਰਚ, ਜ਼ਿਆਦਾ ਨਹੀਂ ਪਾਉਂਦੇ, ਥੋੜ੍ਹੀ ਜਿਹੀ, ਕਿਉਂਕਿ ਆਪਾਂ ਨੇ ਹਰੀ ਪਾਈ ਹੋਈ ਆ। ਲਓ ਜੀ, ਹੁਣ ਆਪਾਂ ਨੇ ਇਹ ਤਿੰਨੋਂ ਚੀਜ਼ਾਂ ਪਾ ਲਈਆਂ। ਹੁਣ ਆਪਾਂ ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਮੈਸ਼। ਪਾਣੀ ਆਪਾਂ ਨੇ ਘੋਲ ਅਕੋਰਡਿੰਗ ਪਾਉਣਾ, ਜਿੱਦਾਂ ਦਾ ਆਪਾਂ ਨੇ ਪਤਲਾ ਘੋਲ ਬਣਾਉਣਾ ਗਾ। ਘੋਲ ਇਹਦਾ ਪਤਲਾ ਹੀ ਤੁਸੀਂ ਰੱਖਿਓ, ਕਿਉਂਕਿ ਪਤਲੇ ਘੋਲ ਦੇ ਜਿਹੜੇ ਪੂੜੇ ਨੇ ਵਧੀਆ ਬਣਦੇ ਆ।
ਥੋੜ੍ਹਾ ਜਿਹਾ ਚਿੱਟਾ ਜਿਹਾ ਇਹ ਪਨੀਰ ਇਹਦਾ ਕਰਕੇ ਲੱਗ ਰਿਹਾ, ਪਨੀਰ ਦਾ ਕਰਕੇ, ਤੇ ਬਾਕੀ ਆਪਾਂ ਨੇ ਲਾਲ ਮਿਰਚ ਘੱਟ ਪਾਈ ਆ, ਉਹਦੇ ਕਰਕੇ ਵਾਈਟ ਵਾਈਟ ਜਿਹਾ ਲੱਗ ਰਿਹਾ ਵਾ। ਹਾਂਜੀ, ਦੇਖੋ ਆਪਣਾ ਘੋਲ ਆ ਜਿਹੜਾ ਹੋ ਗਿਆ ਤਿਆਰ। ਇੰਨਾ ਕੁ ਆਪਾਂ ਨੇ ਪਤਲਾ ਰੱਖਣਾ ਗਾ। ਜਿੰਨਾ ਪਤਲਾ ਘੋਲ ਹੋਊਗਾ, ਓਨੇ ਉਹਦੇ ਪੂੜੇ ਵਧੀਆ ਬਣਨਗੇ, ਕਿਉਂਕਿ ਉਹ ਫੈਲਦਾ ਵਧੀਆ ਵਾ। ਜੇਕਰ ਗਾੜਾ ਹੋਊਗਾ ਤਾਂ ਉਹਨੇ ਫੈਲਣਾ ਨਹੀਂ ਹੈਗਾ। ਤੇ ਹੁਣ ਜੀ ਆਪਾਂ ਚਲਾਉਂਦੇ ਆਪਣਾ ਗੈਸ। ਕਰ ਲਿਆ ਆਪਾਂ ਨੇ, ਰੱਖ ਲਿਆ ਤਵਾ। ਤਵਾ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਤੇਲ। ਤੇਲ ਪਾ ਕੇ ਫਿਰ ਆਪਾਂ ਉੱਪਰ ਜਿਹੜਾ ਆਪਣਾ ਬੈਟਰ ਆਪਣੇ ਤਿਆਰ ਕੀਤਾ ਹੋਇਆ ਘੋਲ, ਆਪਾਂ ਉਹ ਪਾਉਣਾ। ਤਾਂ ਕਿ ਤੇਲ ਪਾਉਣ ਦਾ ਮਤਲਬ ਇਹ ਹੁੰਦਾ ਤਾਂ ਕਿ ਜਿਹੜਾ ਆਪਣਾ ਪੂੜਾ ਆਪਣਾ ਤਵੇ ਦੇ ਨਾਲ ਨਾ ਚਿਪਕੇ। ਹੁਣ ਉੱਪਰ ਰੱਖ। ਹਾਂਜੀ, ਤਵਾ ਹੋ ਗਿਆ ਆਪਣਾ ਗਰਮ। ਆਪਾਂ ਨੇ ਜਿਹੜਾ ਤੇਲ ਆ ਸਾਰਾ ਐਨ ਚੰਗੀ ਤਰ੍ਹਾਂ ਆਪਾਂ ਨੇ ਫੈਲਾ ਦੇਣਾ। ਤਵੇ ਦਾ ਸੇਕ ਆ ਜਿਹੜਾ ਤੁਸੀਂ ਮੱਧਮ ਜਿਹਾ ਰੱਖਿਓ, ਜ਼ਿਆਦਾ ਓਵਰ ਸੇਕ ਨਾ ਰੱਖਿਓ। ਇੱਕ ਵਾਰੀ ਤਵਾ ਗਰਮ ਹੋਣ ਤੋਂ ਬਾਅਦ ਜਿਹੜਾ ਤੁਸੀਂ ਸੇਕ ਐਨ ਚੰਗੀ ਤਰ੍ਹਾਂ ਘਟਾ ਦਿਓ, ਫਿਰ ਉਹਦਾ ਸੇਕ ਆ ਜਿਹੜਾ। ਲਓ ਜੀ, ਪੂੜਾ ਆਪਣਾ ਆਪਾਂ ਨੇ ਜਿਹੜਾ ਬੈਟਰ ਸੀ ਆਪਾਂ ਨੇ ਪਾ ਦਿੱਤਾ ਤਵੀ ਤੇ। ਹੁਣ ਆਪਾਂ ਲਾਵਾਂਗੇ ਥੋੜ੍ਹਾ ਥੋੜ੍ਹਾ ਆਲੇ ਦੁਆਲੇ ਸਾਈਡਾਂ ਤੇ ਲਾਵਾਂਗੇ ਘਿਓ, ਤਾਂ ਕਿ ਜਿਹੜਾ ਆਪਣਾ ਪੂੜਾ ਆਲੇ ਦੁਆਲੇ ਥੱਲਣ ਵਿੱਚ ਆਪਾਂ ਨੂੰ ਆਸਾਨੀ ਹੋਵੇ। ਹਾਂਜੀ, ਦੇਖੋ ਪੂੜਾ ਆਪਾਂ ਨੇ ਥੱਲ ਦਿੱਤਾ। ਥੋੜ੍ਹਾ ਤੁਸੀਂ ਆਰਾਮ ਨਾਲ ਥੱਲਣਾ, ਟੁੱਟਣ ਦਾ ਵੀ ਡਰ ਆ। ਬਣਾਉਣ ਦਾ ਜਿਹੜਾ ਮੈਥਡ ਆ, ਇਹ ਦੂਜੇ ਪੂੜਿਆਂ ਵਾਂਗ ਹੀ ਆ, ਇਹਦਾ ਕੋਈ ਸਪੈਸ਼ਲ ਮੈਥਡ ਨਹੀਂ ਹੈਗਾ ਇਹਨਾਂ ਨੂੰ ਬਣਾਉਣ ਦਾ। ਜਦੋਂ ਆਪਾਂ ਨੇ ਥੱਲਣਾ, ਬਸ ਉਹ ਚੀਜ਼ ਦਾ ਧਿਆਨ ਰੱਖਣਾ, ਪਰ ਨਾ ਆਰਾਮ ਨਾਲ ਥੱਲਣਾ ਗਾ ਜਿਹੜਾ।
ਕਾਟਣਾ।
ਲਓ ਜੀ, ਪੂੜਾ ਆਪਣਾ ਬਣ ਕੇ ਹੋ ਚੁੱਕਿਆ ਹੈ। ਥੋੜ੍ਹਾ ਜਿਹਾ ਮੈਂ ਰਾੜਿਆ ਤਾਂ ਗਾ ਤਾਂ ਕਿ ਵਿੱਚੋਂ ਜਿਹੜਾ ਹੈਗਾ ਕੱਚਾ ਨਾ ਰਹੇ, ਤਾਂ ਕਰਕੇ ਥੋੜ੍ਹਾ ਜਿਹਾ ਮੈਂ ਵੱਧ ਰਾੜਿਆ ਵਾ। ਵੈਸੇ ਕੱਚਾ ਨਹੀਂ ਹੈਗਾ, ਨਾ ਵਿੱਚੋਂ ਕੱਚਾ ਨਾ ਜ਼ਿਆਦਾ ਮੱਚਿਆ ਹੋਣਾ, ਬਹੁਤ ਟੇਸਟੀ ਬਣਦੇ ਆ। ਤੇ ਚਲੋ ਜੀ, ਆਪਾਂ ਇੱਦਾਂ ਜਿਹੜੇ ਦੂਜੇ ਪੂੜੇ ਨੇ ਆਪਾਂ ਬਣਾ ਲਈਏ। ਉਹੀ ਮੈਥਡ ਆ ਇਹਦਾ ਸੇਮ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਟਰਾਈ ਕਰਕੇ ਮੈਨੂੰ ਦੱਸਿਓ ਕਿੱਦਾਂ ਦੇ ਬਣੇ। ਮੈਂ ਸਿਰਫ ਇੱਕ ਹੀ ਬਣਾਉਂਗੀ ਕਿਉਂਕਿ ਗਰਮੀ ਬਹੁਤ ਆ ਕਿਚਨ ਦੇ ਵਿੱਚ। ਤੁਹਾਨੂੰ ਪਤਾ ਵੀਡੀਓ ਜਦੋਂ ਆਪਾਂ ਬਣਾਉਣੇ ਆ, ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਵੱਧ ਲੱਗਦਾ ਬਣਾਉਣ ਲੱਗੇ। ਚਲੋ ਜੀ, ਆਪਾਂ ਇਹਨੇ ਸਾਰੇ ਬਣਾ ਲਈਏ, ਫਿਰ ਮਿਲਦੇ ਤੁਹਾਨੂੰ। ਲਓ ਜੀ, ਪੂੜਾ ਆਪਣਾ ਬਣ ਕੇ ਹੋ ਚੁੱਕਿਆ ਹੈ। ਥੋੜ੍ਹਾ ਜਿਹਾ ਮੈਂ ਰਾੜਿਆ ਤਾਂ ਗਾ ਤਾਂ ਕਿ ਵਿੱਚੋਂ ਜਿਹੜਾ ਹੈਗਾ ਕੱਚਾ ਨਾ ਰਹੇ, ਤਾਂ ਕਰਕੇ ਥੋੜ੍ਹਾ ਜਿਹਾ ਮੈਂ ਵੱਧ ਰਾੜਿਆ ਵਾ। ਵੈਸੇ ਕੱਚਾ ਨਹੀਂ ਹੈਗਾ, ਨਾ ਵਿੱਚੋਂ ਕੱਚਾ ਨਾ ਜ਼ਿਆਦਾ ਮੱਚਿਆ ਹੋਣਾ, ਬਹੁਤ ਟੇਸਟੀ ਬਣਦੇ ਆ। ਤੇ ਚਲੋ ਜੀ, ਆਪਾਂ ਇੱਦਾਂ ਜਿਹੜੇ ਦੂਜੇ ਪੂੜੇ ਨੇ ਆਪਾਂ ਬਣਾ ਲਈਏ। ਉਹੀ ਮੈਥਡ ਆ ਇਹਦਾ ਸੇਮ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਟਰਾਈ ਕਰਕੇ ਮੈਨੂੰ ਦੱਸਿਓ ਕਿੱਦਾਂ ਦੇ ਬਣੇ। ਮੈਂ ਸਿਰਫ ਇੱਕ ਹੀ ਬਣਾਉਂਗੀ ਕਿਉਂਕਿ ਗਰਮੀ ਬਹੁਤ ਆ ਕਿਚਨ ਦੇ ਵਿੱਚ। ਤੁਹਾਨੂੰ ਪਤਾ ਵੀਡੀਓ ਜਦੋਂ ਆਪਾਂ ਬਣਾਉਣੇ ਆ, ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਵੱਧ ਲੱਗਦਾ ਬਣਾਉਣ ਲੱਗੇ। ਚਲੋ ਜੀ, ਆਪਾਂ ਇਹਨੇ ਸਾਰੇ ਬਣਾ ਲਈਏ, ਫਿਰ ਮਿਲਦੇ ਤੁਹਾਨੂੰ।
ਹਾਂਜੀ, ਆਪਣੇ ਦੇਖੋ ਪੂੜੇ ਬਣ ਕੇ ਹੋ ਚੁੱਕੇ ਨੇ ਤਿਆਰ। ਅੱਜ ਜੀ ਤੁਸੀਂ ਵੀ ਖਾ ਲਓ, ਜਿਹਨੇ ਜਿਹਨੇ ਕਰਨੇ ਨੇ ਟੇਸਟ ਕਰਨੇ ਆ, ਅਤੇ ਬਾਕੀ ਜਿਨ੍ਹਾਂ ਨੇ ਖਾਣੇ ਆ, ਭੁੱਖ ਲੱਗੀ ਆ, ਜ਼ਰੂਰ ਖਾਓ ਆ ਕੇ। ਅਤੇ ਹਾਂਜੀ, ਪੂੜੇ ਆਪਾਂ ਨੇ ਸਾਰੇ ਬਣਾ ਲਏ, ਐਂਡ ਵਾਲਾ ਪੂੜਾ ਰਹਿ ਗਿਆ ਸੀ, ਥੋੜ੍ਹਾ ਜਿਹਾ ਬੈਟਰ ਜ਼ਿਆਦਾ ਸੀਗਾ, ਪਰ ਮੈਂ ਸਾਰਾ ਇਕੱਠਾ ਹੀ ਪਾਤਾ ਸੀਗਾ। ਅਤੇ ਕਿੱਦਾਂ ਦੀ ਲੱਗੀ ਤੁਹਾਨੂੰ ਮੇਰੀ ਅੱਜ ਦੀ ਰੈਸਪੀ, ਪਲੀਜ਼ ਜ਼ਰੂਰ ਦੱਸਿਓ। ਪੂੜੇ ਮੇਰੇ ਬਣਾਉਣ ਦਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ, ਪਲੀਜ਼ ਜ਼ਰੂਰ ਦੱਸਿਓ ਅਤੇ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ। ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਅਤੇ ਹਾਂਜੀ, ਮਿਲਦੇ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ, ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਹਾਂਜੀ, ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ। ਚਲੋ ਜੀ, ਆਪਾਂ ਪੂੜੇ ਕਰ ਲਈਏ ਇੰਜੋਏ, ਬੱਚਿਆਂ ਨੂੰ ਦੇ ਦਈਏ, ਬੱਚੇ ਆਪਣੇ ਕਰ ਰਹੇ ਨੇ ਵੇਟ। ਅਤੇ ਇੱਕ ਮੈਂ ਗੱਲ ਤੁਹਾਨੂੰ ਐਂਡ 'ਤੇ ਦੱਸਣਾ ਚਾਹੁੰਦੀ ਹਾਂ, ਮੈਂ ਭੁੱਲ ਗਈ। ਅਤੇ ਇਹਦੇ ਮੈਂ ਤੇਲ ਯੂਜ਼ ਕੀਤਾ, ਮੈਂ ਘਿਓ ਨਹੀਂ ਕੀਤਾ ਹੈਗਾ।